ਬਾਈ ਲਾਭ ਹੀਰੇ ਨੇ ਜਿਵੇਂ ਕਿਹਾ ਸੀ ਨਾ, ਉੱਤੋਂ ਖੁੱਦੋ ਵਾਂਗੂ ਮੜੀਆਂ, ਵਿੱਚੋਂ ਪਾਟੀਆਂ ਲੀਰਾਂ ਨੇ। ਇਹ ਬਾਈ ਦਾ ਪਿਆਰ ਹੋਇਆ ਸੀ ਇੰਸਟਾਗਰਾਮ ਤੇ। ਇੰਸਟਾਗਰਾਮ ਤੋਂ ਬਾਅਦ ਸਿਨੇਮੇ ਦੇ ਵਿੱਚ ਗਏ ਤੇ ਕੁੜੀ ਨੇ ਚਿੱਟਾ ਪੀਤਾ, ਸਿਗਨੇਚਰ ਖਾਧੇ ਤੇ ਮੁੰਡੇ ਨੂੰ ਨਾਲ ਗਲਤ ਕੰਮ ਕੀਤਾ। ਜਦੋਂ ਵੀਡੀਓ ਵਾਇਰਲ ਹੋਈ, ਉਹੀ ਮੁੰਡੇ ਤੇ ਇਲਜ਼ਾਮ ਲਾਉਣ ਲੱਗੀ ਵੀ ਇਹਨੇ ਮੇਰੇ ਨਾਲ ਗਲਤ ਕੀਤਾ, ਜਾਂ ਹੁਣ ਇਹ ਮੇਰੀ ਇੱਜ਼ਤ ਵਾਪਸ ਲਿਆ ਕੇ ਦੇਵੇ ਜਾਂ ਮੈਨੂੰ ਪੈਸੇ ਦੇਵੇ, ਵੀ ਇਹਨੂੰ ਬਲੈਕਮੇਲ ਕਰਦੀ ਆ। ਕਹਿੰਦੀ ਨਹੀਂ ਮੈਂ ਤੇਰੇ ਤੇ ਕੇਸ ਪਵਾਉਂਗੀ, ਤੂੰ ਮੇਰੇ ਨਾਲ ਗਲਤ ਕੀਤਾ, ਜਾਂ ਮੈਨੂੰ ਪੈਸੇ ਦੇ। ਉਹ ਬੰਦਾ ਆਪਣੇ ਸਾਹਮਣੇ ਆਇਆ, ਉਹ ਕਹਿੰਦਾ ਬਾਈ ਇਹਨੇ ਮੇਰੇ ਨਾਲ ਸਾਰਾ ਕੁਝ ਇਹਨੇ ਗਲਤ ਕੀਤਾ, ਮੈਂ ਕੁਝ ਨਹੀਂ ਕੀਤਾ। ਆਪਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ, ਕੀ ਗੱਲਬਾਤ ਹੋਈ ਆ। ਆ ਜਾ ਬਾਈ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ ਕਿ ਇਹ ਜੀ ਦੋਨੇ ਸਹਿਮਤੀ ਨਾਲ ਸਿਨੇਮੇ ਦੇ ਵਿੱਚ ਗਏ ਆ। ਕੁੜੀ ਨੇ ਇਲਜ਼ਾਮ ਲਾਇਆ ਮੁੰਡੇ ਤੇ, ਕਹਿੰਦੀ ਵੀ ਇਹਨੇ ਮੇਰੇ ਨੂੰ ਨਸ਼ੀਲੀਆਂ ਚੀਜ਼ਾਂ ਖਵਾ ਕੇ ਮੇਰੇ ਨਾਲ ਧੱਕਾ ਕੀਤਾ। ਇਹ ਬੰਦਾ, ਇਹ ਬੰਦੇ ਆਪਾਂ ਸੁਣਦੇ ਆ, ਇਹਦੇ ਕੀ ਵਿਚਾਰ ਆ, ਇਹਦੇ ਕੀ ਬਿਆਨ ਆ, ਕੀ ਆਪਦੇ ਪੱਖ ਰੱਖਦਾ। ਕੁੜੀ ਨੇ ਆਪਦਾ ਪੱਖ ਰੱਖਤਾ ਗਾ, ਉਹ ਕਹਿੰਦੀ ਮੈਨੂੰ ਇਹਨੇ ਨਸ਼ੀਲੀ ਚੀਜ਼ ਖਵਾ ਕੇ ਮੇਰੇ ਨਾਲ ਧੱਕਾ ਕੀਤਾ, ਮੇਰੀ ਵੀਡੀਓ ਵਾਇਰਲ ਕਰਾਤੀ, ਮੈਂ ਬਹੁਤ ਤੰਗ ਆ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ?
ਵਧੀਆ ਬਾਈ।
ਜਿਹੜੀ ਆ ਤੁਹਾਡੇ ਤੇ ਇਲਜ਼ਾਮ ਲਾਇਆ ਕੁੜੀ ਨੇ, ਇਹ ਸੱਚ ਆ?
ਬਈ ਯਾਰ ਸਭ ਝੂਠ ਆ ਇਹ, ਠੀਕ ਹੈ। ਮੈਂ ਸਿੱਧੀ ਗੱਲ ਸਪਸ਼ਟ ਕਹਿੰਦਾ, ਇਹ ਸਭ ਝੂਠ ਆ। ਉਸ ਕੁੜੀ ਨੇ ਮੇਰੇ ਨਾਲ ਕੀਤਾ ਬਈ ਜਿਹੜਾ ਕੁਛ ਕੀਤਾ, ਆਪਣੀ ਮਰਜ਼ੀ ਨਾਲ ਕੀਤਾ ਬਈ। ਤਾੜੀ ਕਦੇ ਇੱਕ ਹੱਥ ਨਾਲ ਨਹੀਂ ਵੱਜਦੀ, ਦੋਨੇ ਵੱਜ- ਤਾ- ਤਾੜੀ ਜੇ ਦੋਨੇ ਬਰਾਬਰ ਦਾ ਕੰਮ ਹੋਊਗਾ, ਦੋ ਹੱਥ ਨਾਲ ਤਾੜੀ ਵੱਜਦੀ ਆ ਬਈ, ਠੀਕ ਹੈ। ਉਹਨੇ ਮੇਰੇ ਨਾਲ ਕੀਤਾ, ਮੈਂ ਫੇਰ ਉਹਨੂੰ ਹੱਥ ਲਾਇਆ, ਨਹੀਂ ਤਾਂ ਮੈਂ ਹੱਥ ਨਹੀਂ ਲਾਉਣਾ ਸੀ ਬਈ ਉਹਨੂੰ, ਉਹ ਕੁੜੀ ਨੂੰ।
ਅੱਛਾ।
ਅੱਜ ਅੱਜ ਉਹ ਕਹਿ ਰਹੀ ਹੈ, ਲੋਕਾਂ ਨੂੰ ਕਹਿ ਰਹੀ ਹੈ, ਨਿਊਜ਼ ਆਪਦੀ ਨਿਊਜ਼ ਦੇ ਰਹੀ ਹੈ, ਪੱਤਰਕਾਰੀ ਦੇ ਰਹੀ ਹੈ ਲੋਕਾਂ ਕੋਲ, ਵੀ ਕਹਿੰਦੀ ਵੀ ਮੇਰੇ ਨਾਲ ਉਸ ਮੁੰਡੇ ਨੇ ਗਲਤ ਕੰਮ ਕੀਤਾ, ਵੀ ਮੈਨੂੰ ਵੀ ਗਲਤ ਹਰਕਤਾਂ ਕੀਤੀਆਂ ਮੇਰੇ ਨਾਲ, ਮੈਨੂੰ ਨਸ਼ੀਲੀਆਂ ਦਵਾਈਆਂ ਖਵਾ ਕੇ।
ਹੂੰ ਹੂੰ
ਆਪਾਂ ਨੂੰ ਇਹ ਜਿੱਥੇ ਮਰਜ਼ੀ ਸਹੁੰ ਪਵਾ ਲੇ ਬਈ, ਠੀਕ ਹੈ, ਮੈਂ ਬੰਦਾ ਸੱਚਾ ਹੈਗਾ, ਮੈਨੂੰ ਪਤਾ, ਮੈਨੂੰ ਜਿੱਥੇ ਮਰਜ਼ੀ ਸਹੁੰ ਪਵਾ ਲੇ, ਠੀਕ ਹੈ, ਮੈਂ ਆਪਣੇ ਮਾਂ ਪਿਓ ਦੀ ਸਹੁੰ ਖਾਂਦਾ ਯਾਰ ਬਈ, ਮੈਂ ਗਲਤ ਨਹੀਂ ਕੀਤਾ ਕੁਛ ਵੀ, ਮੈਂ ਕੁਛ ਵੀ ਗਲਤ ਨਹੀਂ ਕੀਤਾ।
ਹੂੰ ਅੱਛਾ।
ਪਰ ਉਹ ਕੁੜੀ ਮੈਨੂੰ ਗਲਤ ਕਹਿ ਰਹੀ ਹੈ ਵੀ ਤੂੰ ਕੀਤਾ, ਪਰ ਬਈ ਮੈਂ ਸਹੁੰ ਖਾਂਦਾ ਜੇ ਮੈਂ ਕੁਛ ਕੀਤਾ ਹੋਵੇ, ਸਾਰਾ ਕੁਝ ਉਹਨੇ ਕੀਤਾ ਬਈ ਜਿਹੜਾ ਕੁਛ ਕੀਤਾ।
ਅੱਛਾ, ਉਹਨੇ ਉਹਨੇ ਕੀ ਕੀਤਾ ਇਹ ਜਿਹਾ?
ਬਈ ਯਾਰ ਪਹਿਲੀ ਗੱਲ ਤਾਂ ਇਹ ਹੈ, ਮੈਂ ਤੈਨੂੰ ਸਾਰੀ ਧੁਰ ਤੋਂ ਗੱਲ ਦੱਸਦਾ, ਸਾਰੀ ਗੱਲ ਕੀ ਹੋਈ ਆ। ਸਾਡਾ ਇੰਸਟਾਗਰਾਮ ਤੇ ਪਿਆਰ ਹੋਇਆ ਇੱਕ ਦੂਜੇ ਨੂੰ, ਠੀਕ ਹੈ। ਮੈਂ ਇਹਦੀਆਂ ਵੀਡੀਓ ਮੈਨੂੰ ਵਧੀਆ ਲੱਗਦੀਆਂ ਸੀ, ਮੈਂ ਇਹਨੂੰ ਕਮੈਂਟ ਕਰਦਾ ਹੁੰਦਾ ਸੀ, ਹਰ ਵੀਡੀਓ ਦੇ ਉੱਤੇ ਕਮੈਂਟ ਕਰਦਾ ਹੁੰਦਾ ਸੀਗਾ, ਠੀਕ ਹੈ।
ਅੱਛਾ।
ਜਿੱਥੋਂ ਉਹ ਮੇਰੇ ਹਰ ਕਮੈਂਟ ਨੂੰ ਲਾਈਕ ਕਰਦੀ ਸੀਗੀ, ਠੀਕ ਹੈ।
ਹੂੰ
ਇੱਕ ਦਿਨ ਬਾਈ ਮੈਂ ਕੁਦਰਤੀ ਮਤਲਬ ਪਿਆ ਸੀਗਾ, ਮੇਰਾ ਮਨ ਕੀਤਾ ਯਾਰ ਵੀ ਮੈਂ ਮਨ ਦੁਖੀ ਸੀ ਮੇਰਾ ਥੋੜ੍ਹਾ ਜਿਹਾ, ਮੈਂ ਇਹਦੀਆਂ ਰੀਲਾਂ ਵੇਖੀਆਂ ਹਨਾ, ਰੀਲਾਂ ਵੇਖ ਕੇ ਮੈਂ ਕਿਹਾ ਚੱਲ ਯਾਰ ਕਿਸੇ ਕੋਲ ਦੁੱਖ ਜ਼ਾਹਿਰ ਕਰੀਏ। ਮੈਂ ਇਹਨੂੰ ਮੈਸੇਜ ਕੀਤਾ ਹੈਲੋ ਦਾ, ਉਸ ਤੋਂ ਬਾਅਦ ਇਹਦਾ ਰਿਪਲਾਈ ਆਇਆ ਵੀ ਹਾਂਜੀ ਕੌਣ?
ਹੂੰ
ਮੈਂ ਕਿਹਾ ਜੀ ਮੈਂ ਤੁਹਾਡੀਆਂ ਵੀਡੀਓ ਵੇਖਦਾ ਹੁੰਦਾ, ਮੈਂ ਤੁਹਾਡੇ ਵੀਡੀਓ ਤੇ ਕਮੈਂਟ ਕਰਦਾ ਹੁੰਦਾ। ਠੀਕ, ਵੀਡੀਓ ਇਹੀ ਬਸ ਲੱਕ ਠੁਮਕੇ ਠਮਕੇ ਨੱਚਣਾ ਨੁੱਚਣਾ, ਇਹੋ ਜਿਹੀਆਂ ਵੀਡੀਓ ਬਣਾਉਂਦੀ ਸੀ, ਮਤਲਬ ਵਾਇਰਲ ਸੀ ਪੂਰੀ।
ਵੀਡੀਓ ਕੀ ਬਣਾਉਂਦੀ ਹੈ? ਅੱਛਾ ਅੱਛਾ, ਠੀਕ ਹੈ।
ਤੇ ਮੇਰੇ ਮੈਸੇਜ ਇਹ ਕਮੈਂਟ ਮੈਂ ਹਰ ਵੀਡੀਓ ਤੇ ਕਰਦਾ ਸੀਗਾ, ਇਸ ਕਰਕੇ ਮੇਰੇ ਪਹਿਲਾਂ ਇਹਨੇ ਕਮੈਂਟ ਵੇਖਿਆ ਤੇ ਲਾਈਕ ਕਰ ਦਿੰਦੀ ਸੀ ਮੇਰੇ ਕਮੈਂਟ ਤੇ।
ਹੂੰ ਹੂੰ
ਮੈਨੂੰ ਐ ਸੀਗਾ ਯਾਰ ਮੇਰੇ ਨਾਲ ਮਤਲਬ ਗੱਲਬਾਤ ਕਰ ਸਕਦੀ ਹੈ ਇਹ, ਕਿਉਂਕਿ ਮੇਰੇ ਕਮੈਂਟ ਨੂੰ ਲਾਈਕ ਕਰਦੀ ਹੈ, ਕਿਉਂਕਿ ਮੈਂ ਹਰ ਕਮੈਂਟ ਤੇ ਲਾਈਕ, ਹਰ ਵੀਡੀਓ ਦੇ ਉੱਤੇ ਲਾਈਕ ਕਮੈਂਟ ਕਰਦਾ ਹੁੰਦਾ ਸੀ ਇਹਦੇ।
ਹੂੰ ਹੂੰ ਕੀ ਕਹਿੰਦਾ ਸੀ?
ਮੈਂ ਇਹਨੂੰ ਬਸ ਹੈਲੋ ਦਿਲ ਭੇਜਦਾ ਹੁੰਦਾ ਸੀਗਾ।
ਅੱਛਾ।
ਹਾਂ, ਤੇ ਉਹ ਤੋਂ ਬਾਅਦ ਬਈ ਇਹ ਜਦੋਂ ਇਹਨੂੰ ਹੈਲੋ ਭੇਜੀ ਮੈਂ ਹਨਾ, ਇਹ ਇਹ- ਇਹਨੇ ਕਿਹਾ ਹਾਂਜੀ ਕੌਣ? ਮੈਂ ਕਿਹਾ ਮੈਂ ਕਰਕੇ ਐ ਮੁੰਡਾ ਬੋਲਦਾ, ਮੈਂ ਤੇਰੀਆਂ ਵੀਡੀਓ ਸਾਰੀਆਂ ਵੇਖਦਾ, ਮੈਨੂੰ ਵਧੀਆ ਲੱਗਦੀਆਂ ਤੂੰ। ਮਤਲਬ ਇੱਦਾਂ ਗੱਲ ਕਰਕੇ ਸਾਡੀ ਸਟਾਰਟ ਹੋ ਗਈ ਸੀ ਗੱਲ ਦੋਨਾਂ ਦੀ। ਸਾਡੀ ਗੱਲ ਬਹੁਤ ਟਾਈਮ ਚੱਲੀ ਹੈ, ਸਾਡੀ ਘੱਟੋ ਘੱਟ ਸਾਲ ਡੇਢ ਸਾਲ ਗੱਲ ਚੱਲੀ ਹੈ ਬਈ, ਠੀਕ ਹੈ। ਅਤੇ ਉਸ ਤੋਂ ਬਾਅਦ ਸਾਡੀ ਇੰਸਟਾਗਰਾਮ ਦੇ ਜ਼ਰੀਏ ਹੀ ਮਿਲਣਾ ਸਾਡਾ ਬਣਦਾ।
ਹੂੰ
ਇਹਨੂੰ ਮੈਂ ਮੈਸੇਜ ਕਰਦਾ, ਇਹ ਮੈਨੂੰ ਮੈਸੇਜ ਕਰਦੀ ਹੈ, ਇੱਕ ਦੂਜੇ ਨਾਲ ਸਾਡੀ ਗੱਲ ਹੋਣ ਲੱਗ ਜਾਂਦੀ ਹੈ ਥੋੜ੍ਹੀ ਥੋੜ੍ਹੀ। ਜਦੋਂ ਮੈਂ ਕਟਿੰਗ ਕਰਾਉਣ ਜਾਣਾ ਜਾਂ ਮੈਂ ਕੁਝ ਹੋਰ ਕੰਮ ਜਾਣਾ, ਜਦੋਂ ਵੀ ਜਾਣਾ ਇਹਨੂੰ ਪੁੱਛ ਕੇ ਜਾਣਾ, ਦੱਸ ਕੇ ਜਾਣਾ, ਇਹਦੇ ਨਾਲ ਵੀਡੀਓ ਕਾਲ 'ਤੇ ਗੱਲ ਕਰਨੀ, ਰਾਤ ਨੂੰ ਪਏ ਪਏ ਨੇ ਗੱਲ ਕਰਨੀ। ਸਾਡੇ ਇੱਕ ਦੂਜੇ ਨਾਲ ਵਧੀਆ ਸਹਿਚਾਰ ਬਣ ਗਏ, ਸਾਡਾ ਇੱਕ ਦੂਜੇ ਨਾਲ ਮਿਲ ਵਰਤਣਾ ਵਧੀਆ ਹੋ ਗਿਆ ਸੀਗਾ। ਇੱਕ ਦਿਨ ਇਹਨੇ ਮੈਨੂੰ ਕਿਹਾ ਵੀ ਐਂ ਕਰਕੇ ਵੀ ਆਪਾਂ ਮੂਵੀ ਵੇਖਣੀ ਆ, ਮੈਨੂੰ ਕਹਿੰਦੀ।
ਹੂੰ
ਮੈਂ ਕਿਹਾ ਕੋਈ ਨਾ ਵੇਖ ਲਾਂਗੇ, ਠੀਕ ਹੈ। ਮੈਨੂੰ ਕਹਿੰਦੀ ਵੇਖ ਲਾਂਗੇ, ਕੱਲ੍ਹ ਨੂੰ ਵੇਖ ਲੈਂਦੇ ਹਾਂ। ਅਤੇ ਕਹਿੰਦੀ ਮੇਰੇ ਹਜੇ ਫਿਰ ਇਹਨੂੰ ਮੈਂ ਕੱਲ੍ਹ ਨੂੰ ਦੂਜੇ ਦਿਨ ਮੈਸੇਜ ਕੀਤਾ, ਮੈਂ ਕਿਹਾ ਕਿਵੇਂ ਕਰਨਾ, ਚੱਲੀਏ ਮੂਵੀ ਵੇਖਣ? ਇਹ ਮੈਨੂੰ ਕਹਿੰਦੀ ਕਹਿੰਦੀ ਅੱਜ ਨਹੀਂ ਮੇਰੇ ਕੋਲ, ਜਦੋਂ ਮੇਰੇ ਪੇਪਰ ਆ ਕਹਿੰਦੇ ਨੇੜੇ, ਕਹਿੰਦਾ ਜਦੋਂ ਮੇਰੇ ਪੇਪਰ ਨੇੜੇ ਆ, ਕਹਿੰਦਾ ਪੇਪਰਾਂ ਦੇ ਨੇੜੇ ਜਿਵੇਂ ਮੈਂ ਪੇਪਰ ਦੇ ਕੇ ਆਉਂਗੀ, ਉਸ ਤੋਂ ਬਾਅਦ ਆਪਾਂ ਮੂਵੀ ਵੇਖਣ ਚੱਲਾਂਗੇ। ਮੈਂ ਕਹਿੰਦੀ ਨਾਲੇ ਉਦੋਂ ਐਂ ਹੋ ਜੂ, ਘਰਦਿਆਂ ਨੂੰ ਹੋ ਜੂਗਾ ਵੀ ਹਾਂ ਸਾਡੀ ਕੁੜੀ ਪੇਪਰ ਦੇਣ ਗਈ ਆ ਵੀ ਲੇਟ ਹੋਈ।
ਕਿੰਨਾ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੰਸਟਾਗਰਾਮ ਤੇ ਗੱਲ ਕਰਦੇ ਨੂੰ ਜਦੋਂ ਮੂਵੀ ਵੇਖਣ?
ਸਾਨੂੰ ਬਾਈ ਯਾਰ ਸੱਤ ਅੱਠ ਮਹੀਨੇ ਹੋ ਗਏ ਸੀ ਗੱਲ ਕਰਦਿਆਂ ਨੂੰ।
ਅੱਛਾ ਅੱਛਾ।
ਮਤਲਬ ਮੈਂ ਇਹਦੀਆਂ ਵੀਡੀਓ ਡੇਢ ਦੋ ਸਾਲ ਤੋਂ ਵੇਖਦਾ ਰਿਹਾ, ਠੀਕ ਹੈ।
ਹੂੰ
ਮਤਲਬ ਇਹ ਪੂਰੀ ਵਾਇਰਲ ਸੀਗੀ ਹੈ ਨਾ, ਮੈਨੂੰ ਵਧੀਆ ਲੱਗਦੀ ਸੀ ਯਾਰ, ਮੈਂ ਤੈਨੂੰ ਝੂਠ ਨਹੀਂ ਮਾਰਦਾ, ਠੀਕ ਹੈ।
ਫਿਰ ਪੇਪਰਾਂ ਤੋਂ ਬਾਅਦ ਗਏ ਫਿਲਮ ਵੇਖਣ।
ਪੇਪਰਾਂ ਤੋਂ ਬਾਅਦ ਜਦੋਂ ਇਹਦੇ ਪੇਪਰ ਦੇਣ ਗਈ ਹੈ ਇਹ, ਮੈਂ ਇਹਦੀ ਵੇਟ ਕੀਤੀ ਹੈ ਕਾਲਜ ਮੂਹਰੇ ਬਹਿ ਕੇ, ਇਹ ਪੇਪਰ ਦੇਣ ਗਈ ਹੈ, ਬਾਰਾਂ ਵਜੇ ਬਾਹਰ ਨਿਕਲੀ ਆ। ਉਸ ਤੋਂ ਬਾਅਦ ਮੈਂ ਆਪਦੀ ਗੱਡੀ 'ਤੇ ਇਹਨੂੰ ਬਹਾ ਕੇ ਲੈ ਕੇ ਗਿਆ, ਅਸੀਂ ਟਿਕਟ ਕਰਾਈ ਆ, ਠੀਕ ਹੈ।
ਹੂੰ
ਟਿਕਟ ਕਰਾ ਕੇ ਉਹ ਤੋਂ ਪੋਪਕੋਰਨ ਜਿਹੜੇ ਠੰਡਾ ਠੁੰਡਾ ਲੈਣਾ ਸੀ ਉਹ ਲੈ ਕੇ ਅਸੀਂ ਗਏ ਹਾਂ। ਇਹ ਜਦੋਂ ਅਸੀਂ ਕੁਰਸੀ 'ਤੇ ਬੈਠੇ ਹਾਂ, ਅਸੀਂ ਫਿਲਮ ਸਟਾਰਟ ਹੋਣੀ ਸੀ, ਇਹ ਮੈਨੂੰ ਕਹਿੰਦੀ ਕਹਿੰਦੀ ਮਾੜਾ ਜਿਹਾ ਆਪਾਂ ਚੱਲ ਕੇ ਆਈਏ ਬਾਹਰ। ਮੈਂ ਕੀ ਹੋ ਗਿਆ? ਕਹਿੰਦੀ ਬਾਥਰੂਮ 'ਚ ਜਾ ਕੇ ਆਉਣਾ ਮਾੜਾ ਜਿਹਾ।
ਹੂੰ
ਮੈਂ ਕਿਹਾ ਬਾਥਰੂਮ 'ਚ ਕੀ ਆ? ਕਹਿੰਦੀ ਕਹਿੰਦੀ ਮਾੜਾ ਜਿਹਾ ਚੱਲ ਕੇ ਆਉਣਾ। ਮੈਂ ਮੈਨੂੰ ਉੱਥੇ ਲੈ ਜਾਂਦੀ ਹੈ, ਮੈਨੂੰ ਕਹਿੰਦੀ ਤੂੰ ਬਾਹਰ ਖੜ੍ਹ, ਮੈਂ ਜਾ ਕੇ ਆਉਣੀ ਆ।
ਹੂੰ
ਮੈਂ ਕਿਹਾ ਤੂੰ ਕਰਨਾ ਕੀ ਹੈ? ਮੈਨੂੰ ਕਹਿੰਦੀ ਮੈਂ ਚਿੱਟਾ ਲਾਉਣਾ।
ਹੂੰ ਅੱਛਾ, ਚਿੱਟਾ ਲਾਉਂਦੀ ਹੈ।
ਹਾਂ, ਮੈਨੂੰ ਕਹਿੰਦੀ ਮੈਂ ਚਿੱਟਾ ਲਾਉਣਾ। ਮੈਂ
ਕਹਿੰਦਾ ਇੰਸਟਾਗਰਾਮ ਤੇ ਵਾਇਰਲ ਸੀ, ਜਦੋਂ ਕਹਿੰਦਾ ਨੱਚਦੀ ਟੱਪਦੀ ਸੀ ਮੈਂ ਦਿਲ ਭੇਜ ਦਿੰਦਾ ਸੀ, ਉਹ ਕਹਿੰਦਾ ਲਾਈਕ ਕਰਦੀ ਸੀ, ਮੈਂ ਕਮੈਂਟ ਉਹਨੂੰ ਮੈਸੇਜ ਕੀਤਾ, ਗੱਲਬਾਤ ਹੋਣ ਲੱਗ ਗਈ, ਸੱਤ ਅੱਠ ਮਹੀਨੇ ਗੱਲ ਹੋਈ। ਮੁੜ ਕੇ ਕਹਿੰਦਾ ਹਰ ਚੀਜ਼ ਅਸੀਂ ਇੱਕ ਦੂਜੇ ਨੂੰ ਕਹਿਣ ਲੱਗ ਗਏ, ਸ਼ੇਅਰ ਕਰਨ ਲੱਗ ਗਏ। ਜਿੱਦੇ ਕਾਲਜੋਂ ਪੇਪਰ ਦੇ ਕੇ ਨਿਕਲੀ ਤੇ ਨੇ ਚੱਕੀ ਤੇ ਉੱਥੇ ਸਿਨੇਮੇ ਲਿਆਂਦੀ ਤੇ ਕਹਿੰਦੀ ਬਾਥਰੂਮ 'ਚ ਚਿੱਟਾ ਲਾਉਣਾ। ਉਦੋਂ ਬਾਅਦ ਬਈ
ਇਹ ਕਹਿੰਦੀ ਮੈਂ ਚਿੱਟਾ ਲਾਉਣਾ। ਮੈਂ ਕਿਹਾ ਅੱਛਾ। ਮੈਂ ਕਿਹਾ ਚਿੱਟਾ ਭੈਣ, ਮੈਂ ਕਿਹਾ ਮੈਂ ਤਾਂ ਕਦੇ ਲਾਇਆ ਨਹੀਂ, ਤੂੰ ਚਿੱਟਾ ਲਾਉਣੀ, ਮੈਂ ਕਿਹਾ ਚੌੜ ਕਰਦੀ ਹੋਊ।
ਹੂੰ
ਕਹਿੰਦੀ ਨਹੀਂ ਨਹੀਂ ਮੈਂ ਸੱਚੀ ਚਿੱਟਾ ਲਾਉਣੀ ਹੁੰਦੀ ਆ। ਮੈਂ ਕਿਹਾ ਯਾਰ ਭੈਣ ਚੋਦ ਪੰਗਾ ਹੀ ਖੜਾ ਕਰ ਲਿਆ ਮੈਂ।
ਅੱਛਾ। ਹੂੰ
ਅਤੇ ਇਹ ਚਿੱਟਾ ਲਾਉਣ ਗਈ ਆ, ਠੀਕ ਹੈ, ਅੰਦਰ ਲਾ ਕੇ ਆਈ ਹੈ ਚਿੱਟਾ। ਬਾਅਦ ਵਿੱਚ ਇਹਨੇ ਆਪਦੇ ਬੈਗ ਦੇ ਵਿੱਚੋਂ ਸਿਗਨੇਚਰ ਕੱਢੇ ਆ, ਸਿਗਨੇਚਰ ਦੇ ਦੋ ਕੈਪਸੂਲ ਇਹਨੇ ਸਿਗਨੇਚਰ ਖਾਧੀ। ਮੈਨੂੰ ਕਹਿੰਦੀ ਸਟਿੰਗ ਦਵਾ ਮੈਨੂੰ, ਅਤੇ ਮੈਂ ਇਹਨੂੰ ਸਟਿੰਗ ਦਵਾਈ ਅਤੇ ਇਹਨੇ ਸਟਿੰਗ ਪੀਤੀ।
ਹੂੰ ਹੂੰ
ਫਿਰ ਅਸੀਂ ਦੋਨੇ ਅੰਦਰ ਬੈਠੇ ਹਾਂ ਕਮ ਉਹਦੇ 'ਚ, ਮੈਂ ਸਾਰੇ ਮੂਵੀ ਵੇਖੀ ਜਾਂਦੇ ਹਾਂ ਅਤੇ ਮੇਰੇ ਦਿਮਾਗ ਦੇ ਵਿੱਚ ਹੋਰ ਹੀ ਗੱਲਾਂ ਚੱਲ ਰਹੀਆਂ, ਭੈਣ ਚੋ ਆਹ ਕੀ ਪੰਗਾ ਲੈ ਲਿਆ ਮੈਂ, ਵੀ ਇਹਨੂੰ ਕੁਛ ਹੋ ਗਿਆ ਫਿਰ ਕੀ ਕਰੂ ਬਣੂਗਾ ਮੇਰਾ।
ਹੂੰ ਹੂੰ
ਮੈਂ ਤਾਂ ਮਤਲਬ ਇਹਨੂੰ ਛੱਡਣ ਦਾ ਬਣਾਇਆ ਪਿਆ ਸੀਗਾ ਪਲਾਨ ਵੀ ਮੈਂ ਛੱਡੂੰਗਾ ਇਹਨੂੰ, ਠੀਕ ਹੈ। ਬਾਅਦ ਦੇ ਵਿੱਚ ਇਹਨੇ ਜਦੋਂ ਹਰਕਤਾਂ ਕੀਤੀਆਂ ਬਈ ਮੇਰੇ ਨਾਲ, ਉਹ ਮੈਂ ਦੱਸ ਨਹੀਂ ਸਕਦਾ, ਇਹਨੇ ਮੇਰੇ ਹੱਥ ਲਾਏ ਗੁਪਤ ਅੰਗਾਂ 'ਤੇ, ਠੀਕ ਹੈ, ਮੈਨੂੰ ਹੱਥ ਲਾਇਆ, ਮੈਨੂੰ ਜਦੋਂ ਹਾਂ ਟੱਚ ਕਰਨ ਲੱਗ ਗਈ, ਠੀਕ ਹੈ, ਜਿਹਦੇ ਕਰਕੇ ਬਈ ਮੇਰੇ ਦਿਲ ਦੇ ਵਿੱਚ ਵੀ ਵੱਜੀ ਯਾਰ, ਮੁੰਡਿਆਂ ਨੂੰ ਐਂ ਹੀ ਹੁੰਦਾ ਯਾਰ ਵੀ ਚੱਲ ਯਾਰ ਚੱਕ ਦੇ, ਕੋਈ ਨਾ ਕੋਈ ਨਾ, ਹੈ ਨਾ।
ਹੂੰ ਤੈਨੂੰ ਟੱਚ ਕਰਦੀ,
ਫਿਰ ਸਾਡੇ 'ਚ ਸਾਰਾ ਕੁਝ ਹੋਇਆ ਬਈ।
ਹੂੰ, ਉਹ ਜਿਵੇਂ ਕਹਿੰਦੇ ਹੁੰਦੇ ਆ, ਅੱਗ ਤੇ ਤੇਲ ਪਾਵਾਂਗੇ,
ਹਾਂ ਬਈ, ਸਾਡੇ ਨਾਲ ਮੇਰੇ ਨਾਲ ਸਾਰਾ ਕੁਝ ਕੀਤਾ ਮੈਂ, ਠੀਕ ਹੈ।
ਭਾਂਬੜ ਤਾਂ ਨਿਕਲੂ ਹੀ ਨਿਕਲੂ।
ਹਾਂ, ਉਹਦੇ ਮੂਵੀ ਦੇ ਵੇਖਣ ਬਾਈ ਬਹੁਤ ਥੋੜ੍ਹੇ ਘੱਟ ਲੋਕ ਆਏ, ਸਾਡੀ ਕੋਰਨਰ 'ਤੇ ਜਮਾਂ ਐਂਡ 'ਤੇ ਸੀਗੀ ਸਾਡੀ, ਠੀਕ ਹੈ, ਕੁਰਸੀ ਲਈ ਹੋਈ ਦੋ ਦੋ ਜਣਿਆਂ ਦੀ, ਹੈ ਨਾ, ਅਤੇ ਉੱਥੇ ਅਸੀਂ ਬੈਠੇ, ਅਸੀਂ ਸਾਰਾ ਕੁਝ ਕੀਤਾ। ਉੱਥੇ ਸਾਨੂੰ ਪਤਾ ਨਹੀਂ ਸੀ ਬਈ ਕੈਮਰੇ ਲੱਗੇ ਆ, ਹੈ ਨਾ।
ਠੀਕ ਹੈ।
ਉਹਦੇ ਕੁਦਰਤੀ ਬਸ ਕੈਮਰੇ ਕਈ ਵਾਰ ਚੈੱਕ ਕਰ ਲੈਂਦੇ ਵੀ ਆ ਜਾਂਦੇ, ਹੈ ਨਾ, ਵੀ ਯਾਰ ਤੁਸੀਂ ਗਲਤ ਕਰੀ ਜਾਂਦੇ ਹੋ, ਪਰ ਉੱਥੇ ਪਤਾ ਨਹੀਂ ਲੱਗਿਆ ਬਈ ਕੀ ਹੋਇਆ। ਸਾਡੀ ਉਸ ਤੋਂ ਬਾਅਦ ਸਾਡੀ ਵੀਡੀਓ ਵਾਇਰਲ ਹੋ ਜਾਂਦੀ ਉੱਥੋਂ।
ਨਹੀਂ, ਜਦੋਂ ਵੀਡੀਓ ਵਾਇਰਲ ਹੁੰਦੀ ਆ ਉਦੋਂ ਬਾਅਦ ਰੌਲਾ ਪੈਂਦਾ ਕਿ ਪਹਿਲਾਂ?
ਵੈ ਹਾਂ, ਮਤਲਬ ਪੰਦਰਾਂ ਦਿਨ ਸਾਨੂੰ ਵੀਡੀਓ ਵੂਡੀਓ ਵਾਇਰਲ ਨਹੀਂ ਹੁੰਦੀ, ਪੰਦਰਾਂ ਦਿਨ ਮਤਲਬ ਬੰਦ ਹੁੰਦਾ ਸਾਰਾ ਸਿਸਟਮ ਸਾਡੀ।
ਉਹ ਮੈਂ ਤੁਹਾਡਾ ਸਿਸਟਮ ਸਹੀ ਚੱਲੀ ਜਾਂਦਾ।
ਹਾਂ, ਜਦੋਂ ਅਸੀਂ ਆਏ ਹਾਂ ਘਰੇ, ਅਸੀਂ ਗੱਲਬਾਤ ਰਾਤ ਨੂੰ ਵੀ ਕੀਤੀ ਆ ਵੀ ਬਹੁਤ ਨਜ਼ਾਰਾ ਆਇਆ, ਬਹੁਤ ਤੇਰੇ ਨਾਲ ਜੀ ਕੀਤਾ ਕੀਤਾ ਐ, ਕਿਉਂਕਿ ਯਾਰ ਬਈ ਮੈਨੂੰ ਉਹ ਚਿੱਟਾ ਚੁੱਟਾ ਭੁੱਲ ਗਿਆ ਸੀ ਮੈਂ, ਚਿੱਟਾ ਚੁੱਟਾ ਲਾਉਂਦੀ ਆ, ਮੈਨੂੰ ਐਂ ਸੀਗਾ ਚੱਲ ਨਜ਼ਾਰੇ ਲੈ ਲਈਏ ਯਾਰ, ਹੈ ਨਾ।
ਹੂੰ
ਮਤਲਬ ਗੱਲਬਾਤ ਕਰਨ ਲੱਗ ਗਏ ਵੀ ਮੈਂ ਲੋਕਾਂ ਕੋਲ ਕਹਿਣ ਲੱਗ ਗਿਆ ਵੀ ਮੇਰੀ ਸਹੇਲੀ ਸੋਹਣੀ ਹੈ, ਮੇਰੀ ਸਹੇਲੀ ਸੋਹਣੀ ਹੈ। ਮਤਲਬ ਅਗਲੇ ਨੂੰ ਹੁੰਦਾ ਹੀ ਯਾਰ ਭੈਣ ਚੋ ਯਾਰ ਵੀਡੀਓ ਬਣਾਉਣ ਵਾਲੀ ਕੁੜੀ ਤੇਰੀ ਸਹੇਲੀ ਹੈ ਯਾਰ ਭੈਣ ਚੋ।
ਵੀ ਤੈਨੂੰ ਐਂ ਲੱਗਿਆ ਵੀ ਸਹੇਲੀ ਸੋਹਣੀ ਆ, ਕਹਿੰਦੇ ਹੁੰਦੇ ਜਿਵੇਂ ਪਾਟੀਆਂ ਲੀਰਾਂ ਨਹੀਂ ਹੁੰਦੀਆਂ, ਉੱਤੋਂ ਖੁੱਦੋ ਵਾਂਗੂ ਮੜੀਆਂ ਵਿੱਚੋਂ ਪਾਟੀਆਂ ਲੀਰਾਂ।
ਹਾਂ ਹਾਂ, ਉਹ ਯਾਰ ਪਾਟੀਆਂ ਲੀਰਾਂ ਦਾ ਵੀ ਮੈਨੂੰ ਚੱਕਰ ਨਹੀਂ ਸੀਗਾ, ਮੈਂ ਆਪੇ ਇਕੱਠੀਆਂ ਕਰ ਲੈਂਦਾ।
ਹੂੰ
ਮੈਨੂੰ ਐ ਸੀ ਭੈਣ ਚੋ ਯਾਰ ਹੋਰ ਮੈਂ ਇਕੱਠੀਆਂ ਕਰ ਲੈਂਦਾ, ਪਰ ਮੈਨੂੰ ਨਹੀਂ ਪਤਾ ਸੀ ਵੀ ਇੰਨਾ ਹੀ ਖਿੱਲਰ ਖਿੱਲਰ ਹੀ ਜਾਊ ਸਾਰਾ ਸਿਸਟਮ ਇਹ,
ਹਾਂ, ਲੀਰਾਂ ਹੀ ਅੱਡੋ ਅੱਡੀ ਉੱਡ ਜਾਣਗੀਆਂ।
ਲੀਰਾਂ ਹੀ ਉੱਡ ਜਾਣਗੀਆਂ, ਕੋਈ ਕਿਸੇ ਦੇ ਕੋਠੇ 'ਤੇ, ਕੋਈ ਕੋਈ ਕਿਸੇ ਕੋਠੇ 'ਤੇ। ਅਤੇ ਉਸ ਤੋਂ ਬਾਅਦ ਬਈ ਸਾਡੀ ਗੱਲਬਾਤ ਇੱਕ ਦੂਜੇ ਨਾਲ ਸਾਰੀ ਵਧੀਆ ਚੱਲੀ ਹੈ ਪੰਦਰਾਂ ਦਿਨ, ਠੀਕ ਹੈ, ਪੰਦਰਾਂ ਦਿਨ ਸਾਡੀ ਗੱਲਬਾਤ ਵਧੀਆ ਚੱਲੀ ਹੈ। ਉਸ ਤੋਂ ਬਾਅਦ ਸੋਲ੍ਹਵੇਂ ਦਿਨ ਸਾਡੀ ਵੀਡੀਓ ਵਾਇਰਲ ਹੁੰਦੀ ਹੈ, ਸਾਡੀ ਦੋਵਾਂ ਦੀ ਵੀਡੀਓ ਵਾਇਰਲ ਹੁੰਦੀ ਆ।
ਅੱਛਾ।
ਮੂਵੀ ਵੇਖੀ ਜਾਂਦੇ ਹਾਂ, ਉੱਥੇ ਅਸੀਂ ਗਲਤ ਹਰਕਤਾਂ ਕਰ ਰਹੇ ਹਾਂ, ਪੂਰੇ ਸਾਡਾ ਮੂੰਹ ਦਿਸ ਰਿਹਾ, ਜਮਾਂ ਸ਼ਰੇਆਮ ਵੀਡੀਓ ਵਾਇਰਲ ਹੁੰਦੀ ਆ, ਠੀਕ ਹੈ। ਉਸ ਤੋਂ ਬਾਅਦ ਸਾਡੀਆਂ ਛੋਟੀਆਂ ਛੋਟੀਆਂ ਫੋਟੋਆਂ ਕਰਕੇ ਵੀ ਲਾਈਆਂ ਜਾਂਦੀਆਂ ਵੀਡੀਓ ਦੇ ਉੱਤੇ ਵੀ ਇਹ ਇਹ ਤਾਂ ਕੁੜੀ ਤੇ ਮੁੰਡਾ ਇਹ, ਠੀਕ ਹੈ।
ਉੱਤੇ ਹੂੰ
ਉਸ ਤੋਂ ਬਾਅਦ ਮੇਰੀ ਬਦਨਾਮੀ ਹੁੰਦੀ ਆ, ਮੇਰੇ ਮਾਂ ਪਿਓ ਮੈਨੂੰ ਬੋਲਦੇ ਆ, ਮੇਰੇ ਰਿਸ਼ਤੇਦਾਰ ਬੋਲਦੇ ਆ, ਮੇਰੇ ਪਿੰਡ ਦੇ ਲੋਕ ਮੈਨੂੰ ਬੋਲਦੇ ਆ, ਮੇਰੇ ਲਿਹਾਜੀ ਬੋਲਦੇ ਆ। ਉਸ ਤੋਂ ਬਾਅਦ ਉਹ ਕੁੜੀ ਦਾ ਮੈਨੂੰ ਫੋਨ ਆਉਂਦਾ ਵੀ ਮੈਂ ਤੂੰ ਮੇਰੇ ਨਾਲ ਧੱਕਾ ਕੀਤਾ, ਮੈਂ ਤੇਰੇ 'ਤੇ ਕੇਸ ਪਾਉਂਗੀ ਵੀ ਮੈਂ ਤੈਨੂੰ ਨਸ਼ੀਲੀਆਂ ਦਵਾਈਆਂ ਖਵਾ ਕੇ ਮੇਰੇ ਨਾਲ ਗਲਤ ਕੰਮ ਕੀਤਾ।
ਹੂੰ
ਉਹ ਕੁੜੀ ਮੈਨੂੰ
ਅੱਛਾ, ਤੇਰੇ ਤੇ ਇਲਜ਼ਾਮ ਉਹ ਇਹੀ ਲਾਉਂਦੀ ਹੈ ਨਾ ਵੀ ਇਹਨੇ ਮੈਨੂੰ ਨਸ਼ੀਲੀਆਂ ਚੀਜ਼ਾਂ ਖਵਾ ਕੇ ਮੇਰੇ ਨਾਲ ਗਲਤ ਕੰਮ ਕੀਤਾ।
ਤਾਂ ਤਾਂ ਮੇਰੀ ਵੀਡੀਓ ਵਾਇਰਲ ਹੋਈ ਆ, ਕਿਉਂਕਿ ਜਿਵੇਂ ਮੈਨੂੰ ਗਾਲਾਂ ਕੱਢੀਆਂ ਮੇਰੇ ਘਰਦਿਆਂ ਨੇ ਯਾਰ, ਰਿਸ਼ਤੇਦਾਰਾਂ ਨੇ, ਪਿੰਡ ਦਿਆਂ ਨੇ, ਬਦਨਾਮੀ ਹੋਈ, ਉਵੇਂ ਉਹ ਕੁੜੀ ਦੀ ਵੀ ਹੋਈ ਆ।
ਤੇ ਪੰਦਰਾਂ ਦਿਨ ਉਹ ਪੁ- ਮੈਂ ਤੁਹਾਨੂੰ ਇਹੀ ਤਾਂ ਗੱਲ ਕਰਾਂ ਵੀ ਪੰਦਰਾਂ ਦਿਨ ਕਾਹਤੋਂ ਨਹੀਂ ਬੋਲੀ ਉਹ?
ਜੇ ਨਾ ਹੁੰਦੀ ਤਾਂ ਉਹਨੇ ਮੈਨੂੰ ਬੋਲ ਪੰਦਰਾਂ ਦਿਨ ਯਾਰ ਉਹਨੇ ਕਿਉਂ ਬੋਲਣਾ ਸੀ? ਜਦੋਂ ਜਦੋਂ ਯਾਰ ਕਹਿੰਦੇ ਲੂੜ ਲੱਗਦਾ ਪਿੱਛੋਂ, ਉਦੋਂ ਪਤਾ ਲੱਗਦਾ ਵੀ ਹਾਂ ਸੇਕ ਨਿਕਲ ਹੀ ਜਾਂਦਾ, ਮੱਚੀ ਜਾਂਦਾ ਕੁਛ।
ਹੂੰ ਹੂੰ
ਉਦੋਂ ਟਾਈਮ ਉਹਨਾਂ ਟਾਈਮ ਤਾਂ ਇਹਨੂੰ ਪਤਾ ਨਹੀਂ ਲੱਗਦਾ।
ਹੂੰ
ਜਿਨ ਜਦੋਂ ਵੀਡੀਓ ਨਹੀਂ ਵਾਇਰਲ ਹੋਈਆਂ, ਉਹਨਾਂ ਟਾਈਮ ਤਾਂ ਮੇਰੇ ਨਾਲ ਗੱਲਾਂ ਕਰੀ ਗਏ, ਮੇਰੇ ਕੋਲ ਚੈਟਾਂ ਵੀ ਪਈਆਂ ਸਾਰੀਆਂ, ਮੇਰੇ ਕੋਲ ਸਕਰੀਨਸ਼ਾਟ ਵੀ ਪਏ ਆ। ਜਦੋਂ ਇਹ ਮਿਲੀ ਆ ਮੈਨੂੰ, ਉਹਦੇ ਵਿੱਚ ਗੱਲਾਂ ਬਾਤਾਂ ਵੀ ਸਾਰੀਆਂ ਹੋਈਆਂ ਵੀ ਤੂੰ ਚਿੱਟਾ ਆਪ ਲਾਇਆ, ਸਾਰਾ ਕੁਝ ਪਿਆ, ਫੇਰ ਵੀ ਇਹ ਮੈਨੂੰ ਕਹਿੰਦੀ ਵੀ ਤੂੰ ਗਲਤ ਕੀਤਾ।
ਅੱਛਾ, ਉਹ ਤਾਂ ਕਹਿੰਦੀ ਤੂੰ ਲਵਾਇਆ।
ਮੈਂ ਯਾਰ ਜੇ ਲਵਾਇਆ ਹੁੰਦਾ, ਮੈਂ ਕਹਿੰਦਾ ਮੈਂ ਸਹੁੰ ਖਾਨਾ ਮੈਂ ਲਵਾਇਆ ਹੋਵੇ। ਲੇਡੀ ਬਾਥਰੂਮ ਦੇ ਵਿੱਚ ਇਹ ਆਪ ਲਾ ਕੇ ਆਈ ਹੈ ਚਿੱਟਾ, ਇਹ ਆਪ ਲਾ ਕੇ, ਮੇਰਾ ਡਾਊਟ ਟੈਸਟ ਕੀਤਾ ਜਾਵੇ, ਇਹਦਾ ਕੀਤਾ ਜਾਵੇ, ਕਿੰਨਾ ਟਾਈਮ ਹੋ ਗਿਆ ਇਹਨੂੰ ਕਰਦੀ ਨੂੰ।
ਹੂੰ
ਇਹਨੇ ਮੈਨੂੰ ਸਾਰਾ ਕੁਝ ਦੱਸਿਆ। ਜਦੋਂ ਇਹ ਬਾਥਰੂਮ ਦੇ ਵਿੱਚ ਗਈ ਆ, ਠੀਕ ਹੈ, ਮੈਂ ਇਹਦੇ ਨਾਲ ਗਿਆ, ਲੇਡੀ ਬਾਥਰੂਮ 'ਚ ਕਿਵੇਂ ਜਾ ਵੜੂੰਗਾ ਬਈ ਮੈਂ ਮੈਂ ਨਹੀਂ ਗਿਆ।
ਨਹੀਂ ਜਾਂਦਾ।
ਇਹ ਆਪ ਲਾ ਕੇ ਆਈ ਆ। ਉਹ ਤੋਂ ਬਾਅਦ ਇਹਦੇ ਬੈਗ ਦੇ ਵਿੱਚੋਂ ਸਿਗਨੇਚਰ ਖਾਧੇ ਦੋ ਇਹਨੇ ਕੈਪਸੂਲ। ਉਹ ਤੋਂ ਬਾਅਦ ਮੈਂ ਸਟਿੰਗ ਜ਼ਰੂਰ ਲੈ ਕੇ ਦਿੱਤੀ, ਇਹਨੇ ਮੈਨੂੰ ਕਿਹਾ ਸਟਿੰਗ ਲੈ ਕੇ ਦੇ ਮੈਨੂੰ।
ਉੱਥੋਂ ਮੈਂ ਸਟਿੰਗ ਲੈ ਕੇ ਦਿੱਤੀ, ਇਹਨੇ ਸਟਿੰਗ ਪੀਤੀ ਆ, ਉਹ ਤੋਂ ਬਾਅਦ ਇਹਦਾ ਸਰੀਰ ਬਣਿਆ। ਉਸ ਤੋਂ ਬਾਅਦ ਇਹਨੇ ਹਰਕਤਾਂ ਜਿਹੜੀਆਂ ਕੀਤੀਆਂ, ਤੁਸੀਂ ਵੀਡੀਓ ਦੇ ਵਿੱਚ ਵੇਖ ਲਿਓ, ਪਹਿਲਾਂ ਇਹਨੇ ਸਟਾਰਟ ਕੀਤਾ ਕੰਮ।
ਅੱਛਾ, ਯਾਨੀ ਕਿ ਇਹਨੇ
ਲੋਕ ਜੋ ਮਰਜ਼ੀ ਕਹੀ ਜਾਣ, ਇਹ ਮੇਰੇ ਤੇ ਕਹਿੰਦੀ ਹੈ ਮੈਂ ਤੇਰੇ ਤੇ ਪਰਚਾ ਪਾਉਂਗੀ, ਤੂੰ ਮੇਰੇ ਨਾਲ ਧੱਕਾ ਕੀਤਾ, ਨਸ਼ੀਲੀਆਂ ਦਵਾਈਆਂ ਖਵਾਈਆਂ, ਮੇਰੀ ਬਦਨਾਮੀ ਕਰਤੀ। ਪੰਦਰਾਂ ਦਿਨ ਪਹਿਲਾਂ ਕਾਹਤੋਂ ਨਹੀਂ ਬੋਲੀ? ਜਿੰਨਾ ਉਹ ਉਹ ਗੱਲਾਂ ਮੇਰੇ ਕੋਲ ਚੈਟਾਂ ਸਾਰੀਆਂ ਪਈਆਂ, ਉਹ ਮੇਰੇ ਕੋਲ ਚੈਟਾਂ ਸਾਰੀਆਂ ਪਈਆਂ। ਮੈਂ ਇਹਦੇ ਤੇ ਉਲਟ ਕਾਰਵਾਈ ਕਰਾਉਣੀ ਹੈ ਵੀ ਮੇਰੇ ਤੇ ਇਲਜ਼ਾਮ ਕਿਉਂ ਲਾਉਂਦੀ ਹੈ? ਜਦੋਂ ਤਾੜੀ ਇੱਕ ਹੱਥ ਨਾਲ ਕਿਵੇਂ ਵੱਜ ਜੂ ਯਾਰ ਬਈ, ਦੋ ਤਾੜੀਆਂ ਦੋ ਹੱਥਾਂ ਨਾਲ ਤਾੜੀ ਵੱਜੂਗੀ। ਮੈਂ ਨਹੀਂ ਕੀਤਾ ਕੁਛ ਵੀ ਬਈ, ਮੈਂ ਸਹੁੰ ਖਾਨਾ, ਅੱਜ ਵੀ ਖਾਨਾ, ਤਾਂ ਹੀ ਤੁਹਾਨੂੰ ਕੈਮਰੇ ਮੂਹਰੇ ਸੱਦਿਆ, ਮੇਰੇ ਨਾਲ ਇਹ ਧੱਕਾ ਕਰਦੀ ਹੈ ਬਈ।
ਜਿਹੜਾ ਮੰਨ ਕੇ ਚੱਲ ਇੰਸਟਾਗਰਾਮ ਦਾ ਪਿਆਰ ਆ ਤੇਰਾ, ਤੇ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਤੁਹਾਡਾ ਇ- ਇੱਥੇ ਤੱਕ ਹੋ ਗਿਆ ਵੀ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਅੱਜ ਕੱਲ੍ਹ ਤਾਂ ਕੀ ਕੁਝ ਹੋਈ ਜਾਂਦਾ। ਵਿਆਹੀਆਂ ਬਰੀਆਂ ਜਿਹੜੀਆਂ ਜਨਾਨੀਆਂ ਦੇ ਘਰਾਂ ਦੇ ਕਤਲ ਕਰਾਈ ਜਾਂਦੀਆਂ, ਕੋਈ ਮਰਵਾਈ ਜਾਂਦੀਆਂ ਜਾਂ ਕੋਈ ਕਿਸੇ ਤੋਂ ਸੜਤੀਆਂ, ਤੁਸੀਂ ਇੰਸਟਾਗਰਾਮ ਦੇ ਪਿਆਰ ਨੂੰ ਸਾਈਡ ਲੈ ਗਏ।
ਬਈ ਅੱਜ ਦੇ ਅੱਜ ਦੇ ਟਾਈਮ ਦੇ ਵਿੱਚ ਬਈ ਕੁੜੀਆਂ ਦਾ ਕੋਈ ਇਤਬਾਰ ਨਹੀਂ ਹੈਗਾ, ਠੀਕ ਹੈ। ਮੈਂ ਇਸ ਕੁੜੀ ਨੂੰ ਬਹੁਤ ਪਿਆਰ ਕੀਤਾ ਬਈ, ਰੀਲਾਂ ਮੈਂ ਵੇਖੀਆਂ, ਮੈਂ ਚੰਗਾ ਸੀਗਾ ਬਈ, ਇਹ ਕਮੈਂਟ ਕਰਕੇ ਹੀ ਸਰ ਜਾਂਦਾ, ਵਧੀਆ ਸੀ ਨਾ ਮੇਰੇ ਨਾਲ ਗੱਲ ਕਰਦੀ ਇਹ, ਠੀਕ ਹੈ। ਮੈਂ ਧੱਕੇ ਧੁੱਕੇ ਖਾਈ ਜਾਂਦਾ, ਠੀਕ ਹੈ। ਪਰ ਮੈਨੂੰ ਨਹੀਂ ਪਤਾ ਸੀਗਾ ਵੀ ਜਿਹੜੀ ਇਹ ਇੰਸਟਾਗਰਾਮ ਦੇ ਉੱਤੇ ਜਿਹੜੀ ਰੀਅਲ ਲਾਈਫ ਦੇ ਵਿੱਚ ਫਰਕ ਆ ਤੇ ਇੰਸਟਾਗਰਾਮ ਦੀ ਲਾਈਫ ਦੇ ਵਿੱਚ ਫਰਕ ਆ, ਮੈਨੂੰ ਇਹ ਨਹੀਂ ਪਤਾ ਸੀ।
ਹੂੰ
ਇਹ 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 ਹੋਰ ਵੀ ਨਸ਼ੇ ਕਰਦੀ ਹੈ ਬਈ, ਸਿਗਰਟਾਂ ਵੀ ਪੀਂਦੀ ਹੈ ਇਹ।
ਇਹ ਤਾਂ ਖੋਖਲੀ ਹੈ ਜਮਾਂ।
ਜਮਾਂ ਖੋਖਲਾ ਪਾਣਾ ਬਈ, ਬੀਰਾਂ ਪੀਂਦੀ ਆ, ਮ- ਸੂਟੇ ਮਾਰਦੀ ਆ, ਲੋਕਾਂ ਦੇ ਨਾਲ ਘੁੰਮਦੀ ਆ ਬਈ। ਇਹਦੀਆਂ ਰੀਲਾਂ ਤੁਸੀਂ ਵੇਖ ਸਕਦੇ ਹੋ, ਇੰਸਟਾਗਰਾਮ ਖੋਲ ਲਿਓ ਇਹਦਾ, ਰੀਲਾਂ ਤੁਸੀਂ ਵੇਖ ਲਿਓ। ਰੀਲਾਂ ਦੇ ਵਿੱਚ ਤੂੰ ਇਹ ਇੱਕ ਬੀਅਰ ਪੈਗ ਸ਼ੈਗ ਆ, ਸੂਟੇ ਸਾਟੇ ਗੱਡੀਆਂ 'ਚ ਘੁੰਮਣਾ, ਗੇਰੀ ਰੂਟ ਚੰਡੀਗੜ੍ਹਾਂ ਦੇ ਵਿੱਚ ਲਾਉਣਾ, ਇਹਦਾ ਸਾਰਾ ਇਹ ਕੰਮ ਆ ਇਹਦਾ।
ਅੱਛਾ,
ਇਹਨੇ ਭੋਲੇ ਭਾਲੇ ਮੁੰਡਿਆਂ ਨੂੰ ਫਸਾਉਣਾ, ਉਸ ਤੋਂ ਬਾਅਦ ਉਹਦੇ ਨਾਲ ਰਹਿਣਾ, ਉਹ ਤੋਂ ਬਾਅਦ ਵੀਡੀਓ ਆਪ ਵਾਇਰਲ ਕਰਾਉਣੀ ਤੇ ਉਸ ਤੋਂ ਬਾਅਦ ਉਸ ਮੁੰਡੇ ਤੋਂ ਪੈਸੇ ਖਾਣੇ। ਇਹ ਸਿਸਟਮ ਇਹਨਾਂ ਨੇ ਬਣਾਇਆ ਜਿੱਥੋਂ ਤੱਕ ਮੈਂ ਸੋਚਦਾ। ਅੱਜ ਇਹ ਕਹਿੰਦੀ ਹੈ ਮੈਂ ਤੇਰੇ ਤਾਂ ਐਂ ਕਰ ਦੂੰ, ਉਹ ਕਰ ਦੂੰ, ਪੈਸੇ ਦੇ ਮੈਨੂੰ ਇੰਨੇ, ਨਹੀਂ ਤਾਂ ਮੈਂ ਤੈਨੂੰ ਐਂ ਕਰ ਦੂੰ। ਵੀ ਦੱਸ ਵੀ ਜਿਹੜੀ ਇੱਜ਼ਤ ਆ ਮੇਰੀ ਤੇ ਇਹਦੀ ਇੱਜ਼ਤ ਆ, ਉਹ ਸਿਰਫ ਪੈਸਾ ਕਰਕੇ ਖੜੀ ਆ।
ਅੱਛਾ, ਤਾਂ ਤ- ਪੈਸਿਆਂ ਦੀ ਮੰਗ ਕੀਤੀ ਹੈ?
ਪੈਸਿਆਂ ਦੀ ਮੰਗ ਕੀਤੀ ਬਈ ਮੈਥੋਂ, ਦੋ ਲੱਖ ਦੀ ਮੰਗ ਕੀਤੀ ਹੈ ਮੈਥੋਂ।
ਤਾਂ ਹੀ ਮੈਂ ਕਿਹਾ ਵੇਖ
ਭਲਾ ਜਦੋਂ ਮੈਂ ਗਾਉਣਾ, ਪਰ ਗਾਉਣਾ ਇਸ ਤਰ੍ਹਾਂ ਹੀ ਆ
ਹੁਣ ਤੂੰ ਇਹ ਮੰਨ ਕੇ ਚੱਲ ਇੱਥੋਂ ਪੈਸਿਆਂ ਦੀ ਮੰਗ ਕੀਤੀ ਆ, ਤੇਰਾ ਕਿੱਥੋਂ ਤੱਕ ਮੁੱਦਾ ਗਿਆ ਤੇ ਕੀ ਕਹਿਣਾ ਚਾਹੁੰਦਾ ਤੂੰ ਜਿਹੜੇ ਆ ਇੰਸਟਾਗਰਾਮ ਦੇ ਪਿਆਰ ਵਾਲੇ?
ਬਈ। ਇੰਸਟਾਗਰਾਮ ਦਾ ਜਿਹੜਾ ਪਿਆਰ ਹੈ, ਇਹ ਜਮਾਂ ਲੰਡੂ ਪਿਆਰ ਆ। ਕੋਈ ਹੈ ਜਿਹੜੀ ਨਿਭ ਜੇ, ਪਰ ਕਈ ਤਾਂ ਆਪਾਂ ਕਹਿੰਦੇ ਵੀ ਇੰਸਟਾਗਰਾਮ ਦੀ ਲਾਈਫ ਯਾਰ ਐ ਸਿਰਾ ਯਾਰ, ਨੱਚਦੀਆਂ ਟੱਪਦੀਆਂ, ਇਹ ਪੈਂਤੀ ਪੈਂਤੀ ਲੱਖ ਰੁਪਏ ਦੇ ਮੁੰਡਿਆਂ ਤੋਂ ਖਾ ਗਈਆਂ ਬਈ, ਉਹ ਵੀਡੀਓ ਵਾਇਰਲ ਹੋਈਆਂ।
ਹੂੰ ਹਾਂ।
ਕਿੰਨੇ ਲੋਕਾਂ ਨੂੰ ਇਹਨਾਂ ਨੇ ਮਰਵਾਤਾ।
ਹੂੰ
ਇਹ ਕੁੜੀਆਂ ਤੇ ਕੋਈ ਭਰੋਸਾ ਨਹੀਂ ਹੈਗਾ। ਇਹ ਜਿਹੜੀ ਕੁੜੀ ਮੈਨੂੰ ਫਸਾਉਣਾ ਚਾਹੁੰਦੀ ਆ, ਇਹ ਕਹਿੰਦੀ ਆ ਨਾ ਵੀ ਮੈਂ ਕਰ ਦੂੰ, ਉਹ ਕਰ ਦੂੰ। ਮੇਰੇ ਕੋਲ ਬਈ ਸਾਰੇ ਸਬੂਤ ਪਏ ਆ, ਮੇਰੇ ਕੋਲ ਚੈਟਾਂ ਪਈਆਂ, ਸਾਰਾ ਕੁਝ ਪਿਆ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਮੇਰੇ ਤੇ ਕੇਸ ਪਵਾਵੇ ਤੇ ਮੈਂ ਇਹਨੂੰ ਫਸਾਊਂਗਾ ਉਲਟ। ਇਹ ਇਹ ਮੈਂ ਇਹ ਤਾਂ ਹੀ ਤੁਹਾਨੂੰ ਕੈਮਰੇ ਮੂਹਰੇ ਲਿਆਇਆ ਵੀ ਇਹਦੇ ਤੱਕ ਵੀਡੀਓ ਪਹੁੰਚੇ ਬਸ। ਤੇ ਉਹ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦਾ, ਜਿਹੜੀਆਂ ਕੁੜੀਆਂ ਸ਼ੈਤਾਨੀ ਕਰਦੀਆਂ, ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਦੀਆਂ ਵੀ ਅਸੀਂ ਬਹੁਤ ਸਮਾਰਟ ਆ, ਪਰ ਮੁੰਡਿਆਂ ਤੋਂ ਵੱਧ ਕੇ ਕੋਈ ਸਮਾਰਟ ਨਹੀਂ ਹੁੰਦਾ, ਮੁੰਡਿਆਂ ਤੋਂ ਵੱਧ ਕੇ ਕੋਈ ਨੌਲੇਜ ਵਾਲਾ ਨਹੀਂ ਹੁੰਦਾ, ਠੀਕ ਹੈ। ਪੜ੍ਹਾਈ ਚੋਂ ਭਲਾ ਦੀ ਇਹ ਹੁਸ਼ਿਆਰ ਹੋਣ, ਪਰ ਬਲਬ ਦੀ ਖੋਜ ਕਿਹਨੇ ਕੀਤੀ ਆ? ਲਾਈਟ ਦੀ ਖੋਜ ਕਿਹਨੇ ਕੀਤੀ ਆ? ਹਰ ਇੱਕ ਚੀਜ਼ ਦੀ ਖੋਜ ਕਿਹਨੇ ਕੀਤੀ ਆ?
ਬੰਦੇ ਨੇ ਕੀਤੀ ਆ, ਤੇ ਇਹ ਸਾਨੂੰ ਕੀ ਸਮਝਣਗੀਆਂ ਇਹ? ਇਹਨਾਂ ਦੇ ਗੋਡਿਆਂ ਵਿੱਚ ਦਿਮਾਗ ਹੁੰਦਾ, ਇਹਨਾਂ ਨੂੰ ਇਹ ਨਹੀਂ ਪਤਾ ਵੀ ਮੈਂ ਇਹਦੇ ਨਾਲ ਚੈਟ ਕੀਤੀ, ਇਹਨੇ ਮੇਰੇ ਨਾਲ ਧੱਕਾ ਕੀਤਾ, ਤੇ ਮੇਰੇ ਇਹਦੇ ਕੋਲ ਚੈਟ ਨਹੀਂ ਪਈ, ਮੇਰੇ ਕੋਲ ਸਾਰਾ ਕੁਝ ਪਿਆ ਬਈ। ਕੱਲ ਨੂੰ ਮੇਰੇ ਤੇ ਗੱਲ ਆ ਸਕਦੀ ਸੀ, ਮੈਂ ਤਾਂ ਹੀ ਰੱਖੀ ਸੀ, ਠੀਕ ਹੈ। ਅੱਜ ਮੈਂ ਬਚ ਜੂੰਗਾ ਬਈ, ਮੈਨੂੰ ਪਤਾ, ਠੀਕ ਹੈ। ਮੈਂ ਤਾਂ ਹੀ ਕੈਮਰੇ ਮੂਹਰੇ ਆਇਆ, ਮੈਨੂੰ ਸਹੁੰ ਪਵਾ ਲਓ ਜੇ ਮੈਂ ਇਹਦੀ ਵੀਡੀਓ ਵਾਇਰਲ ਕੀਤੀ ਹੋਵੇ ਜਾਂ ਮੈਂ ਇਹਦੇ ਨਾਲ ਧੱਕਾ ਕੀਤਾ ਹੋਵੇ, ਠੀਕ ਹੈ।
ਠੀਕ ਹੈ ਬਈ,
ਜਿਹੜਾ ਕੁਝ ਹੋਇਆ ਬਈ ਇਹਨੇ ਆਪ ਕੀਤਾ, ਕੈਮਰੇ ਮੂਹਰੇ ਵੀ ਵਿਖਾਵਾਂਗੇ, ਚੈਟ 'ਚ ਵੀ ਵਿਖਾਊਂਗਾ, ਸਾਰੀ ਚੈਟ ਦੇ ਵਿੱਚ ਲਿਖਿਆ। ਜੇ ਜਿੱਥੇ ਮਰਜ਼ੀ ਬੈਠਣਾ ਬਹਿਸ ਕਰ ਸਕਦੀ ਹੈ ਮੇਰੇ ਨਾਲ।
ਠੀਕ ਹੈ ਬਈ, ਧੰਨਵਾਦ।
ਧੰਨਵਾਦ ਬਾਈ। ਲੋਕਾਂ ਨੂੰ ਵੀ ਕਹਿਣਾ ਚਾਹਣਾ ਬਈ, ਲੋਕੋ ਬਚ ਕੇ ਰਹੋ ਕੁੜੀਆਂ ਤੋਂ, ਬੇਸ਼ਰਮ ਕੁੜੀਆਂ ਇਹ।
ਠੀਕ ਹੈ ਬਾਈ।
ਧੰਨਵਾਦ।
ਇਹ ਬੰਦਾ ਬਹੁਤ ਦੁਖੀ ਆ, ਕਹਿੰਦਾ ਵੀ ਆਪਦੀ ਸਹਿਮਤੀ ਨਾਲ ਸਾਰਾ ਕੁਝ ਕਰਕੇ, ਕੁੜੀ ਚਿੱਟਾ ਆਪ ਪੀਤਾ, ਸਿਗਨੇਚਰ ਆਪ ਖਾਦੇ, ਸਾਰਾ ਕੁਝ ਕਰਕੇ ਇਲਜ਼ਾਮ ਕਹਿੰਦਾ ਮੇਰੇ ਤੇ ਲਾਉਂਦੀ ਆ। ਕਹਿੰਦਾ ਮੇਰੇ ਕੋਲ ਸਾਰੇ ਸਬੂਤ ਪਏ ਆ। ਪੰਦਰਾਂ ਦਿਨ ਵੀਡੀਓ ਵਾਇਰਲ ਨਹੀਂ ਹੁੰਦੀ, ਜਦੋਂ ਵੀਡੀਓ ਵਾਇਰਲ ਹੁੰਦੀ ਆ ਉਸ ਤੋਂ ਬਾਅਦ ਰੌਲਾ ਪੈ ਜਾਂਦਾ, ਤਾਂ ਪੈਸੇ ਦੀ ਮੰਗ ਵੀ ਕਰਦੀ ਆ, ਤੂੰ ਮੇਰੀ ਇੱਜ਼ਤ ਖਰਾਬ ਕਰਤੀ। ਕਹਿੰਦਾ ਬਾਈ ਯਾਰ ਗੱਲ ਸੁਣ ਲਓ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਨਾਂ ਨਾਲ ਵੱਜਦੀ, ਇੱਜ਼ਤ ਦੋਨਾਂ ਦੀ ਹੁੰਦੀ ਆ। ਉਹ ਮੁੰਡੇ ਦੀ ਵੀ ਇੱਜ਼ਤ ਖਰਾਬ ਹੋਈ ਆ ਕਿਉਂਕਿ ਉਹਦਾ ਮਾਂ ਪਿਓ ਨੂੰ ਗਾਲਾਂ ਕੱਢਦਾ, ਪਿੰਡ ਦੇ ਗਾਲਾਂ ਕੱਢਦੇ ਆ, ਠੀਕ ਆ, ਯਾਰ ਦੋਸਤ ਗਾਲਾਂ ਕੱਢਦੇ ਆ। ਕਹਿੰਦਾ ਮਾਂ ਪਿਓ ਉਹਨਾਂ ਦਾ, ਕਹਿੰਦਾ ਮੈਨੂੰ ਉਹਨਾਂ ਦੇ ਕੋਲੇ ਨਹੀਂ ਬਹਿਣ ਦਿੰਦਾ ਜਵਾਕਾਂ ਦੇ, ਵੀ ਇਹ ਇਹੋ ਜਿਹਾ ਹੈਗਾ ਉਹ ਜਿਹੇ ਸਾਡੇ ਜਵਾਕਾਂ ਨੂੰ ਖਰਾਬ ਕਰ ਦੂ। ਬਈ ਇਹੋ ਜਿਹੀ ਚੀਜ਼ਾਂ ਤੋਂ ਤੁਸੀਂ ਬਚੋ ਬਾਈ। ਅੱਜ ਕੱਲ੍ਹ ਇੰਸਟਾ ਉਂਸਟਾ ਦੇ ਪਿਆਰ ਆ, ਜਿਹੜੇ ਨੈੱਟ ਦੇ ਪਿਆਰ ਆ, ਇਹਨਾਂ ਨੂੰ ਛੱਡ ਦਿਓ। ਕੀ ਕੁਛ ਹੋਈ ਜਾਂਦਾ, ਕੋਈ ਆਪਦੇ ਘਰ ਵਾਲੇ ਨੂੰ ਮਰਵਾਈ ਜਾਂਦੀ ਆ, ਕੋਈ ਪਹਾੜ ਤੋਂ ਧੱਕਾ ਦੇਤਾ। ਨਾ ਤਾਂ ਇੱਥੇ ਲਵ ਮੈਰਿਜ ਸੇਫ ਆ ਤੇ ਨਾ ਇੱਥੇ ਅਰੇਂਜ ਮੈਰਿਜ ਸੇਫ ਆ। ਕੱਲਾ ਸੇਫ ਆ ਤਾਂ ਕੱਲਾ ਬੰਦਾ ਕੱਲਾ ਰਹਿ ਲੇ, ਇਹਨਾਂ ਤੋਂ ਦੂਰ ਰੱਖੇ। ਚਾਰ ਮੀਟਰ ਦੂਰ ਦੀ ਹੋ ਕੇ ਲੰਘ ਜੇ ਤਾਂ ਬੰਦਾ ਵਧੇਗਾ। ਜੇ ਇਹਨਾਂ ਦੇ ਜਮਾਂ ਨੇੜੇ ਹੋ ਕੇ ਤੁਸੀਂ ਜਾਓਗੇ ਨਾ ਤੇ ਸਮਝ ਲਓ ਫਿਰ ਇਹ ਤੋਂ ਬਾਅਦ ਜਾਂ ਤਲਾਕ ਤਾਂ ਹੁਣ ਅੱਜ ਕੱਲ੍ਹ ਹੈ ਹੀ ਨਹੀਂਗਾ, ਸਿੱਧੀ ਮੌਤ ਹੀ ਆ ਬਈ। ਕਿਉਂ ਆ ਇਹ ਮਾਰ ਦਿੰਦੀਆਂ ਜਾਂ ਮਰਾ ਦਿੰਦੀਆਂ, ਇਹਨਾਂ ਦੀ ਪਤਾ ਨਹੀਂ ਗਿੱਚੀ ਪਿੱਛੇ ਮਾਤਾ, ਪਤਾ ਨਹੀਂ ਕੀ ਹੋਇਆ ਯਾਰ ਇਹਨਾਂ ਨੂੰ। ਜਿਵੇਂ ਕਹਿੰਦੇ ਨਾ ਨਾਰੀ ਕਹਿੰਦੇ ਸਮਾਜ ਪ੍ਰਧਾਨ ਬਣਾਤੀ, ਉਹੀ ਬਣ ਗਈ, ਇਹ ਪ੍ਰਧਾਨ ਹੀ ਬਣ ਗਈ। ਅੱਗੇ ਬੰਦੇ ਬੰਦਿਆਂ ਪਿੱਛੇ ਲੜਦੇ ਹੁੰਦੇ ਸੀ, ਹੁਣ ਜਨਾਨੀਆਂ ਬੰਦਿਆਂ ਨੂੰ ਮਰਾਉਣ ਲੱਗ ਗਈਆਂ, ਸਿਰਾਂ ਤੇ ਬਹਿ ਗਈਆਂ ਬਾਈ। ਦਿਨੋਂ ਦਿਨ ਕਲਯੁੱਗ ਆਈ ਜਾਂਦਾ, ਇਹ ਦਿਨੋਂ ਦਿਨ ਇਹਨਾਂ ਦੀ ਮੱਤ ਪਤਾ ਨਹੀਂ ਕਿੱਧਰ ਨੂੰ ਜਾਈ ਜਾਂਦੀ ਆ। ਅੱਗੇ ਕਹਿੰਦੇ ਹੁੰਦੇ ਸੀ, ਇਹ ਕਹਿੰਦਾ ਬਰਾਬਰ ਦਾ ਦਰਜਾ, ਮੈਂ ਕਹਿੰਦਾ ਯਾਰ ਦੋ ਫੁੱਟ ਉੱਚੇ ਲੈ ਗਏ ਤਾਂ ਦਰਜਾ ਤਾਂ ਇਹ ਦੋ ਫੁੱਟ ਉੱਚਾ ਲੈ ਗਈਆਂ। ਕਿਉਂ ਲੈ ਗਈਆਂ? ਦੋ ਬੰਦੇ ਫਸਾਉਂਦੀਆਂ ਆਪਦੇ ਘਰ ਵਾਲੇ ਨੂੰ ਮਰਾ ਦਿੰਦੀਆਂ, ਦੋ ਬੰਦੇ ਫਸਾਉਂਦੀਆਂ ਆਪਦੇ ਕੋਈ ਆਸ਼ਕ ਹੁੰਦਾ ਉਹਨੂੰ ਮਰਾ ਦਿੰਦੀਆਂ, ਜਾਂ ਬਲੈਕਮੇਲ ਕਰਨ ਲੱਗ ਜਾਂਦੀਆਂ। ਬੰਦਾ ਤਾਂ ਚਾਰੇ ਪਾਸੇ ਪੀਸਿਆ ਜਾਂਦਾ, ਤੇ ਜੇ ਕੋਈ ਗਲਤੀ ਹੁੰਦੀ ਆ ਉੱਥੇ ਵੀ ਬੰਦੇ ਦੀ ਗਲਤੀ ਨਿਕਲਦੀ ਆ। ਜਾਂ ਮੈਂ ਕਹਿੰਦਾ ਚੌਂਕ ਦੇ ਵਿੱਚ ਜਾਂ ਕਿਤੇ ਭੀੜ 'ਚ ਮੁੰਡਾ ਕੁੜੀ ਭਲਾ ਬੁਆਏਫਰੈਂਡ ਗਰਲਫਰੈਂਡ ਹੋਣ, ਜੇ ਮੁੰਡੇ ਨੇ ਕੋਈ ਮਾੜੀ ਜਿਹੀ ਗਲਤੀ ਕਰਤੀ ਨਾ, ਕੁੜੀ ਨੇ ਮਾੜਾ ਜਿਹਾ ਰੌਲਾ ਪਾ ਕੇ ਤੇ ਮੰਡੀਰ ਉਦੋਂ ਉਹਦੀ ਚੁੰਬੜ ਜਾਂਦੀ ਆ। ਉਹ ਐਂ ਨਹੀਂ ਵੇਂਹਦੇ ਵੀ ਇਹਨਾਂ ਦੀ ਕੀ ਗੱਲਬਾਤ ਹੋਊਗੀ, ਕੁੱਟਣ ਲੱਗੇ ਮਿੰਟ ਮਾਰਦੇ ਕੁੜੀ ਨੂੰ, ਕਹਿਣਗੇ ਇਹਨੂੰ ਘਰੇ ਛੱਡਿਓ। ਬਾਈ ਇਹ ਚੀਜ਼ਾਂ ਤੋਂ ਬਚ ਕੇ ਰਹੋ, ਨੈੱਟ ਨੁੱਟ ਦੇ ਪਿਆਰ ਵੱਲ ਨੂੰ ਤੁਸੀਂ ਛੱਡੋ। ਸਾਡੀ ਵੀਡੀਓ ਇੱਕ ਸਿੱਖ ਵਾਲੀ ਹੁੰਦੀ ਆ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।